ਅਸਲਾਮੁ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ?
ਜ਼ਕਰੀਆ, ਅੱਜ ਆਪਾਂ ਨਾ ਸੰਤ ਸਿੰਘ Maskeen Ji ਦੀ ਇੱਕ ਵੀਡੀਓ ਦੇਖਣ ਲੱਗੇ ਆਂ, ਜੋ ਕਿ ਆਪਾਂ ਇੱਕ ਸਿਲਸਿਲਾਵਾਰ ਵੀਡੀਓ ਦੇਖਦੇ ਆ ਰਹੇ ਆਂ, 10 ਗੁਰੂਆਂ ਦੇ ਬਾਰੇ ਇਨਫੋਰਮੇਸ਼ਨ ਹੈ।
ਹਾਂ, ਦੋ ਗੁਰੂਆਂ ਦੇ ਬਾਰੇ
ਆਪਾਂ ਦੋ ਗੁਰੂਆਂ ਦੇ ਬਾਰੇ ਵੀਡੀਓ ਦੇਖ ਚੁੱਕੇ ਆਂ, ਜੋ ਕਿ Channel ਤੇ ਮੌਜੂਦ ਨੇ, ਲਾਸਟ ਦੋ।
ਬਾਬਾ ਗੁਰੂ ਨਾਨਕ ਜੀ ਤੇ ਗੁਰੂ ਅੰਗਦ ਜੀ।
ਗੁਰੂ ਅੰਗਦ ਜੀ। ਤੇ ਅੱਜ ਗੁਰੂ ਅਮਰਦਾਸ ਦੀ ਆਪਾਂ Katha ਸੁਣਾਂਗੇ।
ਅਮਰਦਾਸ।
ਤੇ ਉਮੀਦ ਹੈ
ਉਹਨਾਂ ਦਾ ਇਤਿਹਾਸ ਜਾਣਾਂਗੇ, ਉਹਨਾਂ ਦੀ ਜ਼ਿੰਦਗੀ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ।
ਤੇ ਕੋਸ਼ਿਸ਼ ਕਰਿਆ ਜੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਕਰਿਆ ਜੇ ਤਾਕਿ ਜ਼ਿਆਦਾ ਤੋਂ ਜ਼ਿਆਦਾ ਫੈਲੇ।
ਹੁਕਮ ਮੰਨਣ ਦਾ ਰੰਗ ਭਰਿਆ ਉਸ ਖਾਕੇ ਦੇ ਵਿੱਚ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ, ਬਿਰਧ ਬਾਬਾ ਧੰਨ ਗੁਰੂ ਅਮਰਦਾਸ ਜੀ ਮਹਾਰਾਜ। ਆਪ ਦੀ ਦੇਣ, ਆਪ ਨੇ ਵਰਨ ਵੰਡ ਦੀ ਪ੍ਰਥਾ ਖਤਮ ਕਰ ਦਿੱਤੀ ਔਰ ਕਹਿ ਦਿੱਤਾ, ਪਹਿਲੇ ਪੰਗਤ ਪਾਛੇ ਸੰਗਤ। ਜੋ ਇਕੱਠੇ ਬੈਠ ਕੇ ਰੋਟੀ ਨਹੀਂ ਖਾ ਸਕਦੇ, ਮੁਸ਼ਕਿਲ ਹੈ ਉਹ ਬੇਟੀ ਦੀ ਸਾਂਝ ਬਣਾ ਸਕਣ। ਮੈਂ ਰੋਟੀ ਬੇਟੀ ਦੀ ਸਾਂਝ ਬਣਾਣੀ ਹੈ, ਮੈਂ ਜ਼ਾਤ ਪਾਤ ਨੂੰ ਖਤਮ ਕਰਨਾ ਹੈ। ਜ਼ਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਉਪਜੇ ਬਹੁਤ ਵਿਕਾਰਾ। ਜ਼ਾਤ ਪਾਤ ਨੂੰ ਮੰਨਣ ਵਾਲਾ ਕਮ ਸੇ ਕਮ ਕੁਝ ਹੋਰ ਹੋਵੇ ਤੇ ਹੋਵੇ, Sikh ਨਹੀਂ ਹੈ। ਇਤਨੀ ਮੈਂ ਅਰਜ਼ ਕਰ ਦਿਆਂ। ਉਹ ਦੂਜੇ Sikh ਨਾਲ ਜ਼ਾਤ ਕਰਕੇ ਰਿਸ਼ਤਾ ਜੋੜੇ, ਤੇ ਇਸ ਦਾ ਮਤਲਬ ਹੈ ਤੂੰ Sikh ਨਾਲ ਰਿਸ਼ਤਾ ਨਹੀਂ ਜੋੜ ਰਿਹਾ, ਜ਼ਾਤ ਨਾਲ ਜੋੜ ਰਿਹਾ। ਕਹਿੰਦੇ ਨੇ ਤਿੰਨ ਰਿਸ਼ਤੇ ਹੁੰਦੇ ਨੇ, ਨਾਨਕਿਆਂ ਦੇ, ਦਾਦਕਿਆਂ ਦੇ, ਸਹੁਰਿਆਂ ਦੇ। ਇਹ ਖੂਨ ਦੇ ਰਿਸ਼ਤੇ। ਤੇ ਸਿੱਖੀ ਦਾ ਰਿਸ਼ਤਾ ਤੇ ਵਿਚਾਰ ਦਾ ਰਿਸ਼ਤਾ ਹੈ, ਸਿੱਖੀ ਸਿੱਖਿਆ ਗੁਰ ਵਿਚਾਰ। ਭਾਈ ਗੁਰਦਾਸ ਕਹਿੰਦੇ ਨੇ, ਮੈਂ ਇਹ ਤਿੰਨੇ ਰਿਸ਼ਤੇ ਸਿੱਖੀ ਦੇ ਰਿਸ਼ਤੇ ਤੋਂ ਕੁਰਬਾਨ ਕਰਦਾ, ਨਾਨਕਿਆਂ ਦੇ, ਦਾਦਕਿਆਂ ਦੇ, ਸਹੁਰਿਆਂ ਦੇ। ਬੜਾ ਕੀਮਤੀ ਸਵਈਆ ਹੈ ਭਾਈ ਜੀ ਦਾ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ, ਸਜਨ ਕੁਟੰਬ ਸੁਤ ਬਾਂਧਉ ਨਾ ਭਰਾਤਾ ਹੈ। ਦਾਦਕਿਆਂ ਦਾ ਰਿਸ਼ਤਾ, ਪਿਤਾ, ਪਿਤਾ ਦਾ ਪਿਤਾ ਦਾਦਾ, ਫਿਰ ਉਸ ਦਾ ਪਿਤਾ ਪਰਦਾਦਾ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ, ਸਜਨ ਕੁਟੰਬ ਸੁਤ ਬਾਂਧਉ ਨਾ ਭਰਾਤਾ ਹੈ। ਨਹੀਂ ਨਨਸਾਰ ਮਾਤਾ ਪਰਮਾਤਾ ਪ੍ਰਿਧ ਮਾਤਾ, ਮਾਮੀ ਮਾਮੂ ਮਾਸੀ ਮੌਸਾ ਬਿਬਿਧ ਬਿਖਿਆਤਾ ਹੈ। ਇੱਕ ਰਿਸ਼ਤਾ ਦਾਦਕਿਆਂ ਦਾ ਪਿਤਾ ਤੋਂ ਚੱਲਦਾ ਹੈ, ਨਾਨਕਿਆਂ ਦਾ ਮਾਂ ਤੋਂ ਚੱਲਦਾ ਹੈ। ਮਾਂ, ਮਾਂ ਦੀ ਮਾਂ, ਨਾਨੀ, ਫਿਰ ਉਸ ਦੀ ਮਾਂ ਪਰਨਾਨੀ, ਮਾਮੇ ਮਾਮੀਆਂ ਇਤਿਆਦਿ। ਨਹੀਂ ਨਨਸਾਰ ਮਾਤਾ ਪਰਮਾਤਾ ਬ੍ਰਿਧ ਮਾਤਾ, ਮਾਮੀ ਮਾਮੂ ਮਾਸੀ ਮੌਸਾ ਬਿਬਿਧ ਬਿਖਿਆਤਾ ਹੈ। ਨਹੀਂ ਸਸੁਰਾਰ ਸਾਸ ਸਸੁਰ ਸਾਰੋ ਓਸਾਰੀ, ਨਹੀਂ ਬ੍ਰਿਤੀਸਰ ਜਾਚਕ ਓ ਨਾ ਦਾਤਾ ਹੈ। ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਜੈਸੇ ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ।
ਇਸ ਸੰਗਤ ਦੇ ਜੋ ਗੁਰੂ ਨਾਲ ਜੁੜਿਆ ਹੋਇਆ ਗੁਰੂ ਕਾ Sikh ਹੈ, ਭਾਈ ਸਾਹਿਬ ਕਹਿੰਦੇ ਨੇ, ਮੈਂ ਉਸ ਰਿਸ਼ਤੇ ਤੋਂ ਇਹ ਤਿੰਨੇ ਰਿਸ਼ਤੇ ਕੁਰਬਾਨ ਕਰਦਾ, ਦਾਦਕਿਆਂ ਦੇ, ਨਾਨਕਿਆਂ ਦੇ, ਸਹੁਰਿਆਂ ਦੇ। ਇਹ ਰਿਸ਼ਤਾ ਕੀ ਹੁੰਦਾ ਹੈ? ਸਿੱਖੀ ਦਾ ਰਿਸ਼ਤਾ ਮਹਾਨ। ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿ ਦਿੱਤਾ, ਪਹਿਲੇ ਪੰਗਤ ਪਾਛੇ ਸੰਗਤ। ਜ਼ਾਤ ਪਾਤ ਨੂੰ ਹਟਾਇਆ, ਵਰਨ ਵੰਡ ਨੂੰ ਹਟਾਇਆ। ਪਰਦੇ ਦੀ ਬੜੀ ਭਾਰੀ ਪ੍ਰਥਾ ਸੀ ਭਾਰਤ ਦੇ ਵਿੱਚ ਮੁਗਲਾਂ ਕਰਕੇ, ਇਸ ਪ੍ਰਥਾ ਨੂੰ ਵੀ ਹਟਾ ਦਿੱਤਾ। ਆਖਿਆ ਕੋਈ ਘੁੰਡ ਕਰਕੇ ਬੀਬੀ ਆਈ ਸੰਗਤ ਦੇ ਵਿੱਚ, ਉਹ ਸਤਸੰਗ ਦਾ ਸਰਾਪ ਜੋ ਹੈ ਪ੍ਰਾਪਤ ਕਰੇਗੀ। ਕਬੀਰ ਵੀ ਰੋਕਦੇ ਨੇ, ਮੁਗਲਾਂ ਨੇ ਬੁਰਕਾ ਦਿੱਤਾ ਔਰ ਤਮਾਮ ਮਿਡਲ ਈਸਟ ਦੇ ਵਿੱਚ, ਅਰਬ ਤੇ ਫਿਰ ਈਰਾਨ, ਅਫਗਾਨਿਸਤਾਨ, ਤੁਹਾਨੂੰ ਔਰਤ ਬੁਰਕੇ ਦੇ ਵਿੱਚ ਮਿਲੇਗੀ। ਪਰਦਾ, ਔਰ ਬੜਾ ਗਹਿਰਾ ਪਰਦਾ, ਔਰ ਕਿਧਰੇ ਕਿਧਰੇ ਜਬਰਨ। ਹੋਰ ਤੇ ਛੱਡੋ, ਮੁਸਲਮਾਨਾਂ ਦੇ ਵਿੱਚ ਜੋ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਦਾਰਸ਼ਨਿਕ ਮੰਨਦੇ ਨੇ, ਗਜ਼ਬ ਦੀ ਗੱਲ, ਉਹ ਵੀ ਪਰਦੇ ਦੀ ਹਿਮਾਇਤ ਕਰਦੇ ਨੇ। ਜੋ ਉੱਚੀਆਂ ਉੱਚੀਆਂ ਪੋਸਟਾਂ ਤੇ ਨੇ, ਬੜੇ ਸਿਆਣੇ ਨੇ। ਇਲਾਹਾਬਾਦ ਹਾਈ ਕੋਰਟ ਦਾ ਮਹਾਨ ਮੁਦੱਬਰ ਨਿਆਇਧੀਸ਼ ਅਕਬਰ ਇਲਾਹਾਬਾਦੀ, ਇਹ ਸ਼ਾਇਰ ਵੀ ਸੀ ਬੜਾ ਵੱਡਾ। ਇਹ ਕਹਿੰਦਾ ਹੈ, "बेपर्दा आज जो नज़र आईं चंद बीबियां, अकबर ज़मीं में ग़ैरत कौमी से गड़ गया।" ਕਹਿੰਦਾ, ਮੈਨੂੰ ਬਹੁਤ ਦੁੱਖ ਹੋਇਆ ਹੈ, ਮੁਸਲਿਮ ਬੀਬੀਆਂ ਤੇ ਬੇਪਰਦ, ਬੁਰਕਾ ਨਹੀਂ ਹੈ, ਹੱਦ ਹੋ ਗਈ। ਨਿਆਇਧੀਸ਼ ਇਲਾਹਾਬਾਦ ਹਾਈ ਕੋਰਟ ਦਾ, ਪੜ੍ਹਾ ਲਿਖਾ, ਸਿਆਣਾ, ਸੂਝਵਾਨ ਤੇ ਫਿਰ ਸ਼ਾਇਰ, ਸਾਹਿਤਕਾਰ। "बेपर्दा आज जो नज़र आईं चंद बीबियां, अकबर ज़मीं में ग़ैरत कौमी से गड़ गया। मैंने कहा कि आपका पर्दा वो क्या हुआ, कहने लगीं कि अक्ल पे मर्दों की पड़ गया।" ਅਕਬਰ ਇਲਾਹਾਬਾਦੀ ਇੰਨੀ ਵੱਡੀ ਹਿਮਾਇਤ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਫਰਮਾਨ, "ਰਹੋ ਰਹੋ ਰੀ ਬਹੁਰੀਆ ਘੂੰਘਟ ਜਿਨ ਕਾਢੇ, ਅੰਤ ਕੀ ਬਾਰ ਲਹੇਗੀ ਨਾ ਆਂਡੇ। ਘੂੰਘਟ ਤੇਰੋ ਤੋ ਊਪਰ ਸਾਚੇ, ਹਰ ਗੁਣ ਗਾਏ ਕੁਦੇ ਅਰ ਨਾਚੇ।" ਸੱਚ ਦਾ ਘੁੰਡ ਅੱਖਾਂ ਦੇ ਵਿੱਚ ਚਾਹੀਦਾ ਹੈ, ਸ਼ਰਮ ਹਯਾ ਦਾ ਘੁੰਡ ਚਿਹਰੇ ਤੇ ਚਾਹੀਦਾ ਹੈ, ਕੱਪੜੇ ਦਾ ਨਹੀਂ। ਫੈਸਲਾ ਗੁਰੂ ਗ੍ਰੰਥ ਸਾਹਿਬ ਦਾ।
ਕਹਿੰਦੇ ਨੇ ਇਸਲਾਮ ਨੇ ਬੜਾ ਵੱਡਾ ਪਰਦਾ ਦੇ ਦਿੱਤਾ, ਔਰਤ ਨੂੰ ਵਸਤੂ ਸਮਝ ਕੇ ਐਨ ਢੱਕ ਦਿੱਤਾ। ਈਸਾਈਅਤ ਨੇ ਬਿਲਕੁਲ ਨਗਨਤਾ ਦੇ ਦਿੱਤੀ, ਨਗਨਤਾ, ਨੰਗੇਜ। ਦਰਮਿਆਨਾ ਜੋ ਹੈ ਢੰਗ ਚੁਣਿਆ ਗੁਰਮਤ ਨੇ। ਇਤਨਾ ਪਰਦਾ ਵੀ ਨਹੀਂ ਕਿ ਇਸਤਰੀ ਵਸਤੂ ਪ੍ਰਤੀਤ ਹੋਵੇ, ਔਰ ਇਤਨੀ ਨਗਨਤਾ ਵੀ ਨਹੀਂ ਕਿ ਸ਼ਰਮ ਹਯਾ ਜੋ ਹੈ ਕੋਠੇ ਤੇ ਚੜ੍ਹ ਜਾਏ ਔਰ ਬੇਸ਼ਰਮੀ ਦੀ ਪ੍ਰਦਰਸ਼ਨੀ ਹੋਏ। ਸਾਹਿਬਾਂ ਨੇ ਐਸਾ ਕਿਹਾ ਵੀ ਹੈ, ਰੰਨਾਂ ਹੋਈਆਂ ਬੋਧੀਆਂ ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਬੰਨੀ ਖਾਣਾ ਖਾਜ ਅਖਾਜ। ਇਹ ਗੁਰੂ ਨਾਨਕ ਦੇ ਬੋਲ ਨੇ। ਇਸਤਰੀ ਦੇ ਜੀਣ ਦਾ ਢੰਗ ਐਸਾ ਬਣ ਗਿਆ, ਉਹ ਆਪਣੇ ਸਰੀਰ ਦੀ ਨੁਮਾਇਸ਼ ਕਰਨਾ ਚਾਹੁੰਦੀ ਹੈ, ਪ੍ਰਦਰਸ਼ਨੀ। ਤੇ ਪੁਰਸ਼ ਦੇ ਜੀਵਨ ਦਾ ਢੰਗ ਐਸਾ ਬਣ ਗਿਆ, ਸ਼ਿਕਾਰੀ ਹੋ ਗਿਆ, ਸਯਾਦ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਰੰਨਾਂ ਹੋਈਆਂ ਬੋਧੀਆਂ ਪੁਰਖ ਹੋਏ ਸਯਾਦ, ਸੀਲ ਸੰਜਮ ਸੁੱਚ ਭੰਨੀ ਖਾਣਾ ਖਾਜ ਅਖਾਜ। ਸਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ, ਨਾਨਕ ਸੱਚਾ ਏਕ ਹੈ ਅਵਰ ਨਾ ਸੱਚਾ ਵਾਲ। ਦਰਮਿਆਨਾ ਢੰਗ ਚੁਣਿਆ ਗੁਰਮਤ ਨੇ। ਈਸਾਈਅਤ ਦੀ ਇਤਨੀ ਨਗਨਤਾ ਵੀ ਨਹੀਂ, ਇਸਲਾਮ ਦਾ ਇਤਨਾ ਪਰਦਾ ਵੀ ਨਹੀਂ। ਗੁਰੂ ਅਮਰਦਾਸ ਜੀ ਨੇ ਜਾਦੂ ਟੂਣੇ ਵਹਿਮ ਤੋਮਾਤ ਭੂਤ ਪ੍ਰੇਤ ਦੀ ਪ੍ਰਥਾ ਨੂੰ ਵੀ Sikh ਜਗਤ ਦੇ ਚੋਂ ਕੱਢਣ ਦੇ ਵਿੱਚ ਪੂਰਾ ਕੰਮ ਕੀਤਾ। ਐਸਾ ਇੱਕ Sikh ਲਿਆਂਦਾ ਗਿਆ ਜੋ ਝੂਲਦਾ ਸੀ, ਔਰ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਸਾਰੀ ਕਥਾ ਲਿਖੀ ਹੈ। ਜਿਸ ਨੂੰ ਲਿਆਏ ਤੇ ਉਹਦੇ ਨਾਲ ਦੇ ਸਾਥੀ ਰਿਸ਼ਤੇਦਾਰ ਬੇਨਤੀ ਕਰਨ ਲੱਗੇ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਵੀ ਮਹਾਰਾਜ, ਇਸ ਨੂੰ ਕੋਈ ਭੂਤ ਨੇ ਚੰਬੜੇ ਨੇ, ਆਪ ਬਖਸ਼ਿਸ਼ ਕਰੋ, ਠੀਕ ਕਰੋ ਇਸ ਨੂੰ, ਤੁਹਾਡੇ ਕੋਲ ਲਿਆਏ। ਤੋ ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ ਹੈ, ਸ੍ਰੀ ਮੁਖ ਤੇ ਤਬ ਉੱਤਰ ਕਹਿਓ, ਪ੍ਰੇਤ ਲਗਿਓ ਜੈ Sikh ਕੋ ਲਇਓ, ਸੋ ਨਹਿ ਪੜਤ ਹੋਤ ਜਪ ਰਸਨਾ, ਜਿਨਹੂ ਕੰਠ ਤਿਨ ਪਰ ਕਛ ਬਸਨਾ। ਇਹਦੇ ਕੰਠ ਦੇ ਵਿੱਚ ਜਪਜੀ ਨਹੀਂ ਹੈ, ਇਹਦੇ ਹਿਰਦੇ 'ਚ ਜਪਜੀ ਨਹੀਂ ਹੈ। ਤੇ ਜਿੱਥੇ ਹਿਰਦੇ ਦੇ ਵਿੱਚ Parmatma ਦਾ ਨਾਮ ਨਹੀਂ, ਕੰਠ ਦੇ ਵਿੱਚ ਜਪਜੀ ਨਹੀਂ, ਉਹਨੂੰ ਭੂਤਨਾ ਨੇ ਕੀ ਚੰਬੜਿਆ, ਉਹ ਆਪ ਹੀ ਭੂਤਨਾ ਹੁੰਦਾ ਹੈ। ਕਬੀਰ ਵੀ ਕਹਿੰਦੇ ਨੇ, ਜੈ ਘਰ ਸਾਧ ਨ ਸੇਵੀਏ ਹਰ ਕੀ ਸੇਵਾ ਨਾਏ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਏ। ਭੂਤਾਂ ਨੇ ਕੀ ਚੰਬੜਨਾ, ਖੁਦ ਭੂਤ ਹੁੰਦਾ ਹੈ।
ਜਿੱਥੇ Parmatma ਦਾ ਨਾਮ ਨਾ ਹੋਵੇ, ਜਿੱਥੇ ਈਸ਼ਵਰ ਦਾ ਚਿੰਤਨ ਨਾ ਹੋਵੇ, ਜ਼ਿੰਦਗੀ ਲੜਖੜਾ ਜਾਂਦੀ ਹੈ, ਮਾਨਸਿਕ ਮੰਡਲ ਇਤਨਾ ਬੇਚੈਨ ਹੋ ਜਾਂਦਾ ਹੈ ਔਰ ਉਹ ਸਾਰੇ ਘਰ ਨੂੰ ਇਸ ਤਰ੍ਹਾਂ ਚੰਬੜਦਾ ਹੈ ਜੈਸੇ ਕੋਈ ਸੱਪ ਡੰਗ ਮਾਰੇ, ਸਾਰੇ ਘਰ ਦਾ ਮਾਹੌਲ ਖਰਾਬ ਕਰਦਾ ਹੈ। ਗੁਰੂ ਅਮਰਦਾਸ ਜੀ ਮਹਾਰਾਜ ਨੇ ਕਹਿ ਦਿੱਤਾ ਹੈ, ਦਾਅਵੇ ਦੀ ਗੱਲ, ਜਿਸ ਦੇ ਕੰਠ ਦੇ ਵਿੱਚ ਜਪਜੀ ਹੈ, ਜਿਸ ਦੇ ਹਿਰਦੇ 'ਚ Parmatma ਦਾ ਨਾਮ ਹੈ, ਉੱਥੇ ਕੋਈ ਭੂਤ ਪ੍ਰੇਤ ਨਹੀਂ। ਇਹ ਜਪਜੀ ਦੀ ਬਰਕਤ ਹੈ। ਸੋ ਨਹਿ ਪੜਤ ਹੋਤ ਜਪ ਰਸਨਾ, ਜਿਨਹੂ ਕੰਠ ਤਿਨ ਪਰ ਕਛ ਬਸਨਾ। ਗੁਰੂ ਘਰ ਦੀ ਮਰਿਆਦਾ ਕੋਈ ਵੱਡੇ ਤੋਂ ਵੱਡਾ ਪੁਰਸ਼ ਵੀ ਆਵੇ ਤਾਂ ਵੀ ਬਦਲੀ ਨਹੀਂ ਜਾ ਸਕਦੀ। ਸਤਿਗੁਰ ਨੇ ਇਹ ਵੀ ਇੱਕ ਖਿਆਲ ਦਿੱਤਾ। ਮੁਗਲੇ ਆਜ਼ਮ ਅਕਬਰ ਦਰਸ਼ਨਾਂ ਲਈ ਆਇਆ। ਦਰਿਆਏ ਬਿਆਸਾ ਪਾਰ ਕਰ ਚੁੱਕਿਆ ਸੀ, ਨੇੜੇ ਪਹੁੰਚ ਚੁੱਕਿਆ ਸੀ, ਕਾਫੀ ਫੌਜਾਂ ਵੀ ਸਨ ਉਸ ਦੇ ਨਾਲ, ਦਰਸ਼ਨ ਕਰਨ ਲਈ ਆਇਆ। ਗੁਰੂ ਅਮਰਦਾਸ ਜੀ ਮਹਾਰਾਜ ਦੇ ਕੋਲ ਚੋਬਦਾਰ ਭੱਜਿਆ ਹੋਇਆ ਗਿਆ, ਪਾਤਸ਼ਾਹ, ਮੁਗਲ ਆਜ਼ਮ ਮਹਾਬਲੀ ਅਕਬਰ ਸਮਰਾਟ, ਉਹ ਆਪ ਦੇ ਦੀਦਾਰ ਲਈ ਆਏ ਨੇ। ਸਤਿਗੁਰੂ ਕਹਿਣ ਲੱਗੇ, ਉਹਨੂੰ ਕਹੋ ਪਹਿਲੇ ਪੰਗਤ, ਪਹਿਲੇ ਪੰਗਤ ਪਾਛੇ ਸੰਗਤ। ਪਹਿਲੇ ਪੰਗਤ ਵਿੱਚ ਬੈਠੇ, ਉੱਥੇ ਪਹਿਲੇ ਲੰਗਰ ਦਾ ਪ੍ਰਸ਼ਾਦਾ ਲਵੇ, ਬਰਾਬਰੀ ਆਪਣੀ ਜਤਾਵੇ, ਬਿਲਕੁਲ ਸਾਰਿਆਂ ਦੇ ਨਾਲ ਬਰਾਬਰੀ, ਫਿਰ ਸਾਡੇ ਕੋਲ ਆਵੇ। ਰਾਣਾ ਰੰਕ ਬਰਾਬਰੀ। ਨਾ ਜ਼ਾਤ ਵਰਨ ਕਰਕੇ ਕੋਈ ਇੱਥੇ ਉੱਚਾ ਹੈ, ਨਾ ਸਤਾ ਕਰਕੇ ਇੱਥੇ ਕੋਈ ਉੱਚਾ ਹੈ, ਨਾ ਧਨ ਕਰਕੇ ਇੱਥੇ ਕੋਈ ਉੱਚਾ ਹੈ। ਅਕਬਰ ਬਕਾਇਦਾ ਪੰਗਤ ਵਿੱਚ ਬੈਠਾ ਔਰ ਉਸਨੇ ਜਦ ਪ੍ਰਸ਼ਾਦਾ ਛਕਿਆ, ਬਾਅਦ ਵਿੱਚ ਸੰਗਤ ਵਿੱਚ ਗਿਆ, ਸਤਿਗੁਰ ਦੇ ਦਰਸ਼ਨ ਕੀਤੇ। ਸੱਤ ਪਿੰਡਾਂ ਦਾ ਪਟਾ ਲਿਖ ਕੇ ਦੇਣ ਲੱਗਾ ਸੀ ਮਹਾਰਾਜ ਨੂੰ, ਬਈ ਇਤਨਾ ਲੰਗਰ ਚੱਲਦਾ ਹੈ, ਹਜ਼ਾਰਾਂ ਸੰਗਤਾਂ ਆਉਂਦੀਆਂ ਨੇ, ਤੇ ਆਪਾਂ ਇਹ ਸੱਤ ਪਿੰਡ ਦੇ ਦਿੰਦੇ ਹਾਂ, ਇਹ ਲੰਗਰ ਚੱਲਦਾ ਰਹੇ। ਸਾਹਿਬ ਕਹਿਣ ਲੱਗੇ, ਨਹੀਂ, ਇਹ ਲੰਗਰ ਚੱਲਦਾ ਹੈ ਮਧੂਕੜੀ ਨਾਲ, ਇਹ ਲੰਗਰ ਚੱਲਦਾ ਹੈ ਦਸਵੰਧ ਦੇ ਨਾਲ, ਗੁਰੂ ਕੇ ਸਿੱਖਾਂ ਦੀ ਕਿਰਤ ਦੇ ਨਾਲ। ਇਸ ਢੰਗ ਨਾਲ ਲੰਗਰ ਨਹੀਂ ਚਲਾਣਾ। ਨਹੀਂ ਲਿਆ। ਤੇਰੀ ਤੋਹੀਨ ਨਹੀਂ ਅਕਬਰ, ਪਰ ਤੇਰੇ ਕੋਲੋਂ ਕੋਈ ਰਸਦ ਪਾਣੀ ਆਏਗਾ, ਅਸੀਂ ਲੰਗਰ ਵਿੱਚ ਪਾ ਦਿਆਂਗੇ, ਐਸੀ ਗੱਲ ਨਹੀਂ ਹੈ।
ਇਹ ਆਪਾਂ Katha ਸੁਣ ਰਹੇ ਸੀ ਜਿਹੜੀ ਸਿਲਸਿਲਾਵਾਰ, ਤੇ ਇਹਦੇ 'ਚ ਆਪਾਂ ਤੀਸਰੇ ਗੁਰੂ, ਗੁਰੂ ਅਮਰਦਾਸ ਦੇ ਬਾਰੇ ਸੁਣਿਆ, ਜੋ ਕਿ ਉਹਨਾਂ ਨੇ ਤਿੰਨ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਕੀਤੀਆਂ।
ਗੁਰੂ ਅਮਰਦਾਸ ਜੀ ਨੇ ਤਿੰਨ ਚੀਜ਼ਾਂ ਤੇ ਫੋਕਸ ਕੀਤਾ।
ਫੋਕਸ ਕੀਤਾ, ਜਿਹਦੇ ਵਿੱਚ ਪਹਿਲੀ ਸੀ ਜ਼ਾਤ ਪਾਤ, ਜੀ। ਤੇ ਦੂਸਰੀ ਹੈਗੀ ਸੀ ਜਾਦੂ ਟੋਨਾ ਵਗੈਰਾ।
ਯਾਨੀ ਕਿ ਪਹਿਲੇ ਨੰਬਰ ਤੇ ਉਹਨਾਂ ਨੇ ਆਖਿਆ ਕਿ ਵਰਨ ਦਾ سسٹم ختم کیتا۔
ختم کیتا۔
ذات پات دا کوئی نظام نہیں۔ دوسرا فیر اوہناں نے آکھیا کہ جادو ٹونا وغیرہ ایہہ کوئی ایہدے تے ایہہ کوئی حقیقت نہیں ہیگی۔ جیہڑا پاپ کردا اوہ خود ہی بھوت اے۔
ہاں جی، جیہڑا پاپ کردا اوہ خود ہی بھوت اے تے جیہدے اندر جپجی اے، اوہدے تے بھوت پریت اثر نہیں تے تیسرا اوہناں نے کہیا کہ گردواریاں چ وی جیہڑا بندہ آئے گا اوہ سب برابر نیں۔
کردے۔
ہاں۔ جس طرح کہ اسلام دے وچ وی ایہہ مساوات دا اک سسٹم بنایا کہیا جاندا اے۔
یعنی کہ مسجد دے وچ جیہڑا وی چھوٹا وڈا، امیر غریب سارے برابر نیں۔ اسے طرح گردوارے وچ وی ایہہ کہ سارے بیٹھ کے اکٹھے لنگر چھکن گے، اکٹھے اوتھے جیہڑی سیوا، اکٹھے عبادت کرن گے، جیویں وی اے، اوہ سارا اک ہی نظام اے۔
ہاں جی، ایہناں دی گل جیہڑی نا، ایہہ سسٹم بڑا اودوں مشکل ہونا اے میرے خیال چ کہ جس ٹائم ہندوستان دے وچ تن چار قسم دے ہندوآں دے وچ ذات پات دا اک نظام چل رہیا سی، جنہاں چ مطلب کہ اک شودر جیہڑے ہوندے نیں، اوہناں نوں بالکل نال بٹھا کے کھانا نہیں کھلایا جاندا، ہجے تک انج، کیونکہ زکریا توں اک، اسیں اج کرکٹ دیکھنے آں نا، تے اوہدے چ اک بولر ہوندا سی، سنیا بالا جی۔
بالا جی، بالکل۔
اوہ بالا جی اک بولر ہوندا سی بڑا اچھا، سانولے جیہے رنگ دا۔ کہندے کہ اوہ شودر سی تے باقی کھلاڑی جیہڑے وڈی ذات دا اپنے آپ نوں سمجھدے سی، اوہدے نال بیٹھ کے کھانا نہیں سی کھاندے۔ کہ ہجے تک اینا نظام چلن ڈیا تے اوہناں نے کنی ہندوآں چ تے ہندوستان چ، تے اوس ٹائم لوکاں نوں ایہہ سمجھان واسطے کنی محنت لگی ہونی اے، تسیں ایہہ سوچو۔
ہندوآں چ۔ اک ہور چیز ایہہ جیہڑی گرو امرداس جی نے کیتی، پردے دا۔ ہاں جی۔ یعنی کہ پردہ دا نہ ہی بالکل انج کہ گھنڈ کر کے آ جاؤ، تے نہ ہی ایہہ کہ اینا بے حیائی والا لباس پا کے آ جاؤ کہ شرم و حیا ہی ختم ہو جاوے۔ میڈیم، یعنی کہ
میڈیم رکھیا۔ جس طرح اوہناں نے اسلام دا حوالہ دتا کہ اسلام چ جیہڑا
اسلام دے وچ تے فیر سانوں بہت زیادہ زور دتا گیا نا، قرآن پاک چ، نبی پاک دیاں حدیثاں نیں۔
ہاں جی، اوہدے چ وی پردے دی نا دو تن قسم دے ملدے نیں کہ کچھ علماء دے نزدیک ایہہ وے کہ چہرے دا جیہڑا نا، عورت دے چہرے دا، اوہ پردہ نہیں ہے، جس طرح کہ ہندوستان دے اک وڈے عالم نیں، اوہ وی ایہہ مندے نیں۔ تے کچھ لوکاں دے نزدیک ہے کہ چہرے دا وی پردہ ہے، تے مطلب کہ جسم دا پردہ تے ہے ہی ہے، کیونکہ مخالف صنف ہے تے ایہہ اٹریکٹ کردی تے
یا چہرے دا پردہ تے سینے دا، چھاتی دا پردہ عورت نوں کہیا گیا اس واسطے کیونکہ ایہہ چیزاں نمایاں ہوندیاں نیں تے ایہدی وجہ توں انسان، یعنی کہ مرد دا جیہڑا دماغ خراب ہوندا۔ ہاں جی۔ اس وجہ تے ایہہ پردے نوں کہیا گیا، خاص کہیا گیا پردے دے بارے اسلام چ۔
لیکن جس طرح کہ ہاں جی، جس طرح کہ ڈاکٹر ذاکر نائیک دے مطابق ایہہ وے کہ چہرے دا پردہ نہیں ہے، ہاں۔ اوہ نہیں مندے۔ لیکن ڈاکٹر اسرار دے مطابق یا دوسرے علماء نیں نا جیہڑے، اوہ کہندے نیں کہ چہرے دا وی پردہ۔ چلو بہرکیف اوہ اک اسلام دا ہے۔ ہاں۔ فیر ایہناں نے اک جس طرح جدوں مغل اعظم اکبر بادشاہ ملن آئے گرو امرداس نوں، تے اوہناں نے کہیا کہ جی تسیں پہلے سنگت چ بیٹھو۔ ہاں جی۔ تے فیر پنگت چ۔ پنگت چ بیٹھو۔ فیر اوتھوں اوہناں نے ਲੰਗਰ ਛਕਿਆ ਤੇ ਫੇਰ اوہ اوہناں نوں ملے۔
فیر ایتھوں ایہہ سمجھ آئی کہ گردوارے ਦੇ وچ جیہڑا کھانا وغیرہ چلدا، اوہ دسوندھ چلدا یا مطلب کہ اوتھوں کوئی سیوا کرے تے ایہہ نہیں ہے کہ جی باقاعدہ
کوئی سیوا کرنا۔ کہ بئی کسے نے اک پرچی لگی، اوہ کٹنی کٹنی اے مہینے بعد کہ جی تینوں مثال اک پرچی لگ گئی بئی توں مہینے دا 1000 دینا، توں 5000 دینا، توں 2000 دینا، اس طرح نہیں، جس طرح کوئی حسب استطاعت اے۔ تے جو کہ اک بہترین سسٹم اے، کیونکہ ہر بندہ جو کماندا اے نا، اوہدی کوشش ہوندی اے کہ اوہدے چوں کچھ نہ کچھ اوہ رب دی راہ چ دوے، اپنے رب نوں راضی کرے۔
باقی ایہہ دوستو، گرو امرداس جی سی، تیسرے گرو دے بارے اسیں بہت کجھ سمجھیا، سکھیا۔ ہاں جی۔ ہن چوتھے گرو، اوہناں دے بارے اگے مزید آپاں نویں Katha لے کے آواں گے، ایہناں دی نواں پارٹ سناں گے، ملاں گے نویں پارٹ دے نال۔ اپنا خیال رکھیا جے۔ ਅੱਲਾ۔